ਪੰਜਾਬ ਪੁਲਿਸ ਨੂੰ ਪਿਛਲੇ ਕਈ ਦਿਨਾਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਟੈਂਪੂ ਚਾਲਕ ਆਟੋ ਵਾਲੇ ਲੋਕਾਂ ਨਾਲ ਲੁੱਟਖੋਟ ਕਰਦੇ ਨੇ ਤੇ ਸਵਾਰੀਆਂ ਦਾ ਸਮਾਨ ਗੈਪ ਕਰ ਦਿੰਦੇ ਨੇ ਤੇ ਭਾਰੀ ਨੁਕਸਾਨ ਕਰਦੇ ਸਨ ਪੁਲਿਸ ਵੱਲੋਂ ਜਾਲ ਵਿਛਾਇਆ ਗਿਆ ਸੁਧਾਨਾ ਪੁਲਿਸ ਵੱਲੋਂ ਇਸ ਸਬੰਧੀ 3 ਵਿਅਕਤੀਆਂ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲੋਂ ਲੋਕਾਂ ਤੋਂ ਲੁੱਟੇ ਗਏ ਸਵਾਰੀਆਂ ਤੋਂ ਹਜ਼ਾਰਾਂ ਰੁਪਏ ਬਰਾਬਰ ਕੀਤੇ ਗਏ ਹਨ ਅਦਾਲਤ ਵਿੱਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਆਪਾਂ ਸੁਣਾਣੇ ਆ ਸੁਨਾਣਾ ਦੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ ਇਹਦੀ ਇੱਕ ਵਾਰਦਾਤ ਹੋਈ ਸੀਗੀ ਡਿਵੀਜ਼ਨ ਨੰਬਰ 4 ਦੇ ਏਰੀਏ ਦੇ ਵਿੱਚ ਜਿਹਦੇ ਵਿੱਚ ਇੱਕ ਆਟੋ ਤੇ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਇੱਕ ਵਿਅਕਤੀ ਤੋਂ 1 ਲੱਖ ਰੁਪਇਆ ਜਿਹੜਾ ਹੈਗਾ ਉਹਦਾ ਖੋਲਿਆ ਸੀਗਾ ਤੇ ਉਹ ਸਾਡੇ ਕੋਲ ਜਦੋਂ ਕੰਪਲੇਟ ਆਈ ਤਾਂ ਅਸੀਂ ਇਮੀਡੀਏਟਲੀ ਉਹਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਸੀਗੀ 82/25 ਜਿਹੜੀ ਐਫ ਆਈ ਆਰ ਡਿਵੀਜ਼ਨ ਨੰਬਰ 4 ਉਹ ਰਜਿਸਟਰ ਹੈ ਉਸ ਤੋਂ ਬਾਅਦ ਐਸ ਐਚ ਓ 4 ਤੇ ਉਹਨਾਂ ਦੀ ਟੀਮ ਨੇ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਤਾਂ ਉਹਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੀ ਤੇ ਅਸੀਂ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਰਵੀ ਕੁਮਾਰ ਜਿਹੜਾ ਕਿ ਸਲੇਮ ਡਾਬਰੀ ਦਾ ਰਹਿਣ ਵਾਲਾ ਇੱਕ ਉਕਾਰ ਸਿੰਘ ਇਹ ਵੀ ਸਲੇਮ ਡਾਬਰੀ ਦਾ ਇੱਕ ਅਸ਼ੋਕ ਕੁਮਾਰ ਜਿਹੜਾ ਕਿ ਖੰਡੇ ਦਾ ਪਿੱਛੇ ਰਹਿਣ ਵਾਲਾ ਇਹ ਇਹਦੇ ਵਿੱਚ ਜਿਹੜਾ ਉਕਾਰ ਸਿੰਘ ਇਹਨਾਂ ਜੀ ਦੋਸ਼ੀ ਹੈਗਾ ਉਹ ਆਰਡਰ ਨੂੰ ਚਲਾ ਰਿਹਾ ਸੀਗਾ ਤੇ ਰਵੀ ਤੇ ਅਸ਼ੋਕ ਨੇ ਜਿਹੜੇ ਦੋ ਦੋਸ਼ੀ ਇਹਨਾਂ ਨੇ ਜਿਹੜਾ 1 ਲੱਖ ਰੁਪਏ ਖੋਹ ਕੀਤੇ ਸੀਗੇ ਤੇ ਅਸੀਂ ਜਿਹੜਾ 1 ਲੱਖ ਰੁਪਏ ਖੋਹ ਕੀਤਾ ਸੀਗਾ ਉਹਦੇ ਵਿੱਚੋਂ ਜਿਹੜਾ ਚੋਰੀ ਕੀਤਾ 43000 ਰੁਪਏ ਉਹ ਰਿਕਵਰ ਕਰ ਲਿਆ ਤੇ ਵਾਰਦਾ ਜਿਹੜੀ ਹੈ ਜਿਹੜੇ ਆਟੋ ਵਰਤੀ ਸੀਗੀ ਉਹ ਵੀ ਜਿਹੜੀ ਹੈ ਉਹ ਰਿਕਵਰ ਕਰ ਲਈ ਹੈ ਤੇ ਇਹਦੇ ਵਿੱਚ ਜਿਹੜੀ ਇਹ ਆਟੋ ਹੈਗੀ ਹੈ ਇਹ ਬੇਸਿਕਲੀ ਇਹਦੀ ਓਨਰ ਕੋਈ ਸੁਨੀਤਾ ਰਾਣੀ ਕਰਕੇ ਲੇਡੀ ਹੈ ਜਿਹੜੀ ਜਿਨ੍ਹਾਂ ਨੇ ਇਹ ਆਟੋ ਜਿਹੜਾ ਰਵੀ ਕੁਮਾਰ ਦੋਸ਼ੀ ਆ ਉਹਨੂੰ ਰੈਂਟ ਤੇ ਦਿੱਤੀ ਹੋਈ ਸੀ ਉਹ ਡੇਲੀ ਨੂੰ 1000 ਰੁਪਏ ਦੇ ਰੈਂਟ ਤੇ ਹੁੰਦੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਤੇ ਇਹਨਾਂ ਤੋਂ ਜਿਹੜੀ ਰਿਕਵਰੀ ਵੀ ਕਰਾਈ ਹੈ ਆਟੋ ਦੀ ਰਿਕਵਰੀ ਕਰਾਈ ਹੈ ਤੇ ਪੈਸਿਆਂ ਦੀ ਰਿਕਵਰੀ ਕਰਾਈ ਹੈ ਕੁਝ ਪੈਸੇ ਜਿਹੜੇ ਨੇ ਇਹਨਾਂ ਨੇ ਕਿਸ ਖਰਚ ਤੇ ਦੇ ਬਾਕੀ ਪੈਸੇ ਜਿਹੜੇ ਨੇ ਤੇ ਕੁਝ ਇਹਨਾਂ ਦੀ ਜਿਵੇਂ ਦੇਣਦਾਰੀਆਂ ਸੀ ਕਿਸ ਤੋਂ ਉਧਾਰ ਲਿੱਤੇ ਹੋਏ ਸੀਗੇ ਉਹ ਪੈਸੇ ਇਹਨਾਂ ਤੇ ਇਹਨਾਂ ਨੇ ਹੋਰ ਖਰਚ ਕਰਤੇ ਬਾਕੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਆ ਕਿ ਹੋਰ ਜਿਹੜਾ ਪੈਸੇ ਹੈਗੇ ਨੇ ਹੋਰ ਰਿਕਵਰ ਕਰਾਈਏ ਤੇ ਹੋਰ ਇਨਵੈਸਟੀਗੇਟ ਕਰਾਂਗੇ ਕਿ ਇਹਨਾਂ ਨੇ ਕੋਈ ਹੋਰ ਵਾਰਦਾਤਾ ਨਹੀਂ ਕੀਤੀਆਂ ਹੈਗੀਆਂ। ਤੇ ਗ੍ਰਿਫਤਾਰੀ ਵਾਸਤੇ ਦੇਰੀ ਕਿਉਂ ਹੋਈ ਸੀ? ਗ੍ਰਿਫਤਾਰੀ ਜਿਹੜੀ ਹੈਗੀ ਇੱਕ ਦੋਸ਼ੀ ਦੀ 11 ਤਰੀਕ ਨੂੰ ਹੋਈ ਏ ਬਾਕੀਆਂ ਦੀ 25 ਨੂੰ ਹੋਈ ਹੋਈ ਏ ਆਪਣੇ ਘਰਾਂ ਚੋਂ ਭੱਜੇ ਹੋਏ ਸੀਗੇ। ਲੇਕਿਨ ਜਿਹੜੀ ਅਸੀਂ ਆਪਣੀਆਂ ਟੀਮਸ ਲਾਈਆਂ ਸਾਰੀ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕੀਤੀ ਉਸ ਤੋਂ ਬਾਅਦ 25 ਤਰੀਕ ਨੂੰ ਜਿਹੜਾ ਇਹਨਾਂ ਨੂੰ ਅਰੈਸਟ ਕੀਤਾ। ਕਿੰਨੀ ਅਮਾਉਂਟ ਇਹਨਾਂ ਕੋਲੋਂ ਰਿਕਵਰ ਹੋਈ ਜੀ? ਟੋਟਲ ਜਿਹੜੀ ਹੈ 43000 ਰੁਪਏ ਜਿਹੜਾ ਅਸੀਂ ਉਹ ਰਿਕਵਰ ਕਰ ਲਿਆ ਨਾ ਇਹ ਬਾਕੀ ਦੀ ਮਾਮਲਾ ਹੈ ਬਾਕੀ ਇਹਨਾਂ ਨੇ ਦੱਸਿਆ ਜੀ ਜਿਹੜਾ ਅਸੀਂ ਖਰਚ ਕਰ ਲਿਆ ਕੁਝ ਦੇਣਦਾਰੀਆਂ ਸੀਗੀਆਂ ਇਹਨਾਂ ਦੀਆਂ ਉਹ ਦੇਤੀਆਂ ਨੇ ਹੁਣ ਅਸੀਂ ਬਾਕੀ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਆ ਕਿ ਹੋਰ ਵੀ ਜਿਹੜਾ ਰਿਕਵਰ ਕਰੀਏ ਸਰ ਦੋ ਬੰਦੇ ਸਲੇਮ ਟਾਪਲੀ ਦੇ ਇੱਕ ਖੰਨਾ ਤਿੰਨ ਆਪਸ ਕਨੈਕਸ਼ਨ ਕੀ ਹੈ ਆਪਸ ਤਿੰਨੋ ਦੋਸਤ ਨੇ ਜੀ ਇੱਕ ਦੂਜੇ ਥਰੂ ਜਾਣਦੇ ਨੇ ਤੇ ਫਿਰ ਇਕੱਠੇ ਹੋ ਕੇ ਇਹਨਾਂ ਨੇ ਕੋਈ ਸੀ ਕਿਸੇ ਕੇਸ ਨਹੀਂ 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 ਕੋਈ ਕੇਸ ਦੋਸਤ ਨਹੀਂ ਹੈਗੇ ਵੈਸੇ ਦੋਸਤ ਉਹ ਸਾਰਾ ਜੀ ਹੁਣ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਅਗੇ ਉਹ ਰਿਮਾਂਡ ਲੈ ਕੇ ਉਹ ਸਾਰਾ ਵੈਰੀਫਾਈ ਕਰਾਂ। ਉਹ ਜੇ ਨਸ਼ਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਫਿਰ ਇਹਨਾਂ ਨੇ ਲੁੱਟ ਕੀਤੀ ਕਿਉਂ? ਇਹ ਨਹੀਂ ਮਨਸ਼ਾ ਕਿਸੇ ਲੁੱਟ ਕਰ ਰਹੀ। ਮੈਂ ਤੁਹਾਨੂੰ ਉਹੀ ਕੱਲ ਕਹਿ ਰਿਹਾ ਜੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਉਹ ਸਾਰਾ ਕੀ ਕਿੱਥੇ ਕਿਸ ਪਰਪਸ ਲਈ ਹੈ ਕਿ ਹਲੇ ਇਹਨਾਂ ਦਾ ਵਰਜਨ ਹੈ ਕਿ ਖਰਚੇ ਨੇ। ਕਿ ਪੈਸੇ ਕਿੱਥੇ ਦਿੱਤੇ ਨੇ? ਅਗਰ ਉਧਾਰ ਲਿੱਤੇ ਸੀਗੇ ਤਾਂ ਉਹਨੂੰ ਕਿਸ ਪਰਪਸ ਲਈ ਲਿੱਤੇ ਸੀਗੇ? ਉਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਸਾਰਾ ਹੁਣ ਅਸੀਂ ਵੈਰੀਫਾਈ ਇਹ ਉਹ ਜਾਨ ਕਰਦਾ ਯਾਰ ਪਹਿਲੀ ਵੀ ਇਹਨਾਂ ਕੋ ਕੇਸ ਕਰਾ ਕੇ ਹੋਰ ਵੀ ਰਿਮਾਂਡ ਲੈ ਕੇ ਜੀ ਸਾਰਾ ਵੈਰੀਫਾਈ ਕਰਾਂਗੇ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਕੀ ਹੈ ਤੇ ਇਹਨਾਂ ਨੇ ਹੋਰ ਕਿੱਥੇ ਕਿੱਥੇ ਵਾਰ ਦਤਾ ਕਿ